ਆਮ ਆਦਮੀ ਪਾਰਟੀ, ਪੰਜਾਬ ਦੀ ਸਰਕਾਰ
ਭਾਜੀ, ਫੋਨ ਥੱਲੇ ਕਰਿਓ।
ਫੋਨ ਭਾਈ ਪਿੱਛੇ।
ਦੇਣਾ ਨਹੀਂ ਭਾਜੀ, ਤੁਹਾਡਾ ਹੀ ਆਉਂਦਾ ਭਾਜੀ ਲਾਈਵ ਵਾਲਾ।
ਆਪਣੇ ਪੰਜਾਬ ਦੇ ਹਰ ਵਸਿੰਦੇ ਦੇ ਨਾਲ ਖੜੀ ਹੈ।
ਇੱਕ ਮਿੰਟ ਭਾਈ, ਲਾਈਵ ਚੱਲਦਾ ਪਿਆ ਇਧਰੋਂ। ਹਾਂ, ਥੋੜਾ ਜਿਹਾ ਪਿੱਛੇ
ਸ਼੍ਰੀ ਮਨੋਰੰਜਨ
ਥੋੜਾ ਜਿਹਾ ਪਿੱਛੇ ਕਰ ਲਓ।
ਕਰ ਲਓ ਨਾ, ਲਾਈਵ ਚੱਲ ਰਿਹਾ, ਮੈਂ ਕਦੋਂ ਕਹਿ ਰਿਹਾ।
ਕਾਲੀਆ ਜੀ ਬਹੁਤ ਹੀ ਸਤਿਕਾਰਿਤ ਨੇਤਾ ਨੇ ਸਾਡੇ ਪੰਜਾਬ ਦੇ। ਉਹਨਾਂ ਦੇ ਘਰ ਜੋ ਰਾਤ ਧਮਾਕਾ ਹੋਇਆ,
ਭਾਜੀ, ਮੋਬਾਈਲ ਉੱਪਰ ਕਰ ਲਓ।
ਉਹਦੀ ਸਭ ਨੂੰ ਚਿੰਤਾ ਹੈ ਔਰ ਮੈਂ ਇਹ ਗੱਲ ਕਹਿਣੀ ਚਾਹਾਂਗਾ, ਇਹ ਸਾਡੀ ਭਾਈਚਾਰਕ ਸਾਂਝ ਔਰ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਉਹਨਾਂ ਤੱਤਵਾਂ ਵੱਲੋਂ ਜੋ ਪੰਜਾਬ ਦੇ ਦੁਸ਼ਮਣ ਨੇ, ਜੋ ਦੇਸ਼ ਦੇ ਦੁਸ਼ਮਣ ਨੇ।
ਇੱਧਰ ਹੋ ਜਾਂਦੀ।
ਇਹੋ ਜਿਹੀਆਂ ਘਟਨਾਵਾਂ ਕਰਕੇ ਉਹ ਤੱਤਵ ਲੋਕਾਂ 'ਚ ਇੱਕ ਟੈਰਰ, ਇੱਕ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਪਹਿਲਾਂ ਵੀ ਇਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਰਹੇ ਨੇ, ਲੇਕਿਨ ਪੰਜਾਬੀਆਂ ਨੇ ਹਮੇਸ਼ਾ ਇਕਜੁੱਟਤਾ ਨਾਲ ਇਹੋ ਜਿਹੇ ਤੱਤਵਾਂ ਦਾ ਮੁਕਾਬਲਾ ਕੀਤਾ। ਪੰਜਾਬ ਇੱਕ ਐਸੀ ਧਰਤੀ ਆ ਜਿਹੜੀ ਬਾਰਡਰ ਸਟੇਟ ਹੈ, ਸਾਡੇ ਗੁਆਂਢ ਪਾਕਿਸਤਾਨ ਹੈ ਔਰ ਬਹੁਤ ਸਾਰੇ ਐਸੇ ਲੋਕ ਨੇ, ਐਸੀਆਂ ਸ਼ਕਤੀਆਂ ਨੇ ਜਿਹੜੀਆਂ ਸਾਡੇ ਪੀਸਫੁਲ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀਆਂ ਨੇ, ਪਰ ਅਸੀਂ ਇਹ ਬਿਲਕੁਲ ਨਹੀਂ ਹੋਣ ਦਿਆਂਗੇ।
ਉਹ ਯਾਰ, ਚੁੱਪ ਕਰ ਜਾਓ।
ਇਹਦੇ ਵਿੱਚ ਕੋਈ ਪਾਰਟੀ ਦੀ ਨਜ਼ਰ ਤੋਂ, ਦ੍ਰਿਸ਼ਟੀ ਤੋਂ ਦੇਖਣ ਦੀ ਲੋੜ ਨਹੀਂ। ਇਸ ਲਾਅ ਐਂਡ ਆਰਡਰ ਤੇ ਜਾਂ ਸ਼ਾਂਤੀ ਦੇ ਮੁੱਦੇ ਤੇ ਅਸੀਂ ਸਾਰੇ ਇਕੱਠੇ ਹਾਂ, ਕਾਲੀਆ ਸਾਹਿਬ ਦੇ ਨਾਲ ਆ।
ਪ੍ਰਾਈਮ ਥੱਲੇ ਕਰ ਲਓ ਭਾਜੀ।
ਸਾਡੀ ਸਟੇਟ ਦੀ ਸੀਨੀਅਰ ਲੀਡਰਸ਼ਿਪ ਨੇ ਵੀ ਕਾਲੀਆ ਸਾਹਿਬ ਨਾਲ ਗੱਲ ਕੀਤੀ ਹੈ ਤੇ ਸਰਕਾਰ ਔਰ ਆਮ ਆਦਮੀ ਪਾਰਟੀ ਇਸ ਮੌਕੇ ਤੇ ਉਹਨਾਂ ਦੇ ਨਾਲ ਖੜੀ ਹੈ ਔਰ ਮੈਨੂੰ ਯਕੀਨ ਹੈ ਕਿ ਸਾਡੀ ਪੰਜਾਬ ਦੀ ਪੁਲਿਸ ਬਹੁਤ ਜਲਦੀ ਇਹੋ ਜਿਹੇ ਅਨਸਰਾਂ ਦੇ ਗਲ ਤੱਕ ਪਹੁੰਚ ਜਾਏਗੀ ਔਰ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ।
ਸਰ, ਇੱਧਰ ਦੇਖੋ ਜੀ।
ਟੀਨੂ ਸਾਹਿਬ, ਇਹਦੇ ਪਿੱਛੇ ਹੱਥ ਕਿਹਦਾ ਲਾ- ਤੁਹਾਨੂੰ ਲੱਗਦਾ?
ਦੇਖੋ, ਇਹ ਉਹੀ ਲੋਕ ਨੇ ਜਿਹੜੇ ਸਾਡੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਨੇ ਔਰ ਲੋਕਾਂ ਵਿੱਚ ਦਹਿਸ਼ਤ ਕ੍ਰੀਏਟ ਕਰਨਾ ਚਾਹੁੰਦੇ ਨੇ। ਇਹ ਉਹਨਾਂ ਦਾ ਭਰਮ ਭੁਲੇਖਾ ਨਿਕਲੇਗਾ। ਅਸੀਂ ਸਾਰੇ ਪੰਜਾਬੀ ਇਕੱਠੇ ਹਾਂ। ਠੀਕ ਹੈ, ਰਾਜਨੀਤੀ ਸਾਡੀ ਆਪਣੀ ਆਪਣੀ ਹੈ, ਲੇਕਿਨ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਮੁੱਦੇ ਤੇ ਅਸੀਂ ਸਾਰੇ ਇਕੱਠੇ ਹਾਂ। ਸਾਡੀ ਪਾਰਟੀ ਸਾਰੇ ਪੰਜਾਬੀਆਂ ਦੇ ਨਾਲ ਖੜੀ ਹੈ।
ਤਾਂ ਬਿਲਕੁਲ ਇਹ ਨੇ ਪਵਨ ਕੁਮਾਰ ਟੀਨੂ, ਜਿਨ੍ਹਾਂ ਵੱਲੋਂ ਇਸ ਘਟਨਾ ਦੀ ਨਿੰਦਾ ਵੀ ਕੀਤੀ ਗਈ ਔਰ ਉਹਨਾਂ ਦਾ ਇਹ ਵੀ
ਦੇਖੋ, ਇਹ ਉਹੀ ਲੋਕ ਨੇ ਜਿਹੜੇ ਸਾਡੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦੇ ਨੇ ਔਰ ਲੋਕਾਂ ਵਿੱਚ ਦਹਿਸ਼ਤ ਕ੍ਰੀਏਟ ਕਰਨਾ ਚਾਹੁੰਦੇ ਨੇ। ਇਹ ਉਹਨਾਂ ਦਾ ਭਰਮ ਭੁਲੇਖਾ ਨਿਕਲੇਗਾ। ਅਸੀਂ ਸਾਰੇ ਪੰਜਾਬੀ ਇਕੱਠੇ ਹਾਂ।
ਠੀਕ ਹੈ, ਰਾਜਨੀਤੀ ਸਾਡੀ ਆਪਣੀ ਆਪਣੀ ਹੈ, ਲੇਕਿਨ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਮੁੱਦੇ ਤੇ ਅਸੀਂ ਸਾਰੇ ਇਕੱਠੇ ਹਾਂ। ਸਾਡੀ ਪਾਰਟੀ ਸਾਰੇ ਪੰਜਾਬੀਆਂ ਦੇ ਨਾਲ ਖੜੀ ਹੈ।
ਤਾਂ ਬਿਲਕੁਲ ਇਹ ਨੇ ਪਵਨ ਕੁਮਾਰ ਟੀਨੂੰ, ਜਿਨ੍ਹਾਂ ਵੱਲੋਂ ਇਸ ਘਟਨਾ ਦੀ ਨਿੰਦਾ ਵੀ ਕੀਤੀ ਗਈ ਔਰ ਉਹਨਾਂ ਦਾ ਇਹ ਵੀ।